ਤਰਨਤਾਰਨ ਜਿਮਨੀ ਚੋਣ ਵਿੱਚ ਆਮ ਆਦਮੀ ਪਾਰਟੀ ਦੀ ਹੋਈ ਇਤਿਹਾਸਿਕ ਜਿੱਤ ਨਾਲ ਪਾਰਟੀ ਵਰਕਰਾਂ ਵਿੱਚ ਭਾਰੀ ਖੁਸ਼ੀ ਪਾਈ ਜਾ ਰਹੀ ਹੈ, ਜਿਸ ਤਹਿਤ ਆਮ ਆਦਮੀ ਪਾਰਟੀ ਦੇ ਪ੍ਰਧਾਨ ਪ੍ਰਭਬੀਰ ਸਿੰਘ ਬਰਾੜ ਅਤੇ ਵਿਧਾਇਕ ਡਾਕਟਰ ਅਜੇ ਗੁਪਤਾ ਦੀ ਅਗਵਾਈ ਹੇਠ ਪਾਰਟੀ ਵਰਕਰਾਂ ਵੱਲੋਂ ਭੰਡਾਰੀ ਪੁਲ ਤੇ ਲੋਕਾਂ ਨੂੰ ਲੱਡੂ ਵੰਡੇ ਗਏ ਅਤੇ ਢੋਲ ਧਮਾਕੇ ਨਾਲ ਭੰਗੜਾ ਪਾਇਆ ਗਿਆ। ਇਸ ਮੌਕੇ ਡਾਕਟਰ ਅਜੇ ਗੁਪਤਾ ਨੇ ਕਿਹਾ ਕਿ 2027 ਦੇ ਵਿੱਚ ਵੀ ਵੱਡੀ ਲੀਡ ਨਾਲ ਆਮ ਆਦਮੀ ਪਾਰਟੀ ਆਪਣੀ ਸਰਕਾਰ ਬਣਾਏਗੀ।
ਸਭ ਤੋਂ ਪਹਿਲੇ ਮੈਂ ਤਰਨਤਾਰਨ ਦੇ ਬਹੁਤ ਹੀ ਸੂਝਵਾਨ, ਸਮਝਦਾਰ, ਚੰਗੀ ਸੂਝ-ਬੂਝ ਰੱਖਣ ਵਾਲੇ ਵਾਸੀਆਂ ਦਾ, ਵਸਨੀਕਾਂ ਦਾ ਮੈਂ ਲੱਖ ਲੱਖ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਬਹੁਤ ਹੀ ਸੂਝ-ਬੂਝ ਦਾ ਸਬੂਤ ਜਿਹੜਾ ਇਸ ਇਤਿਹਾਸਿਕ ਜਿੱਤ ਦੇ ਵਿੱਚ ਦਿੱਤਾ ਹੈ। ਸੋ ਸਭ ਤੋਂ ਪਹਿਲੇ ਤੇ ਉਹਨਾਂ ਦਾ ਧੰਨਵਾਦ, ਔਰ ਉਹਦੇ ਬਾਅਦ ਅੱਜ ਸਾਬਿਤ ਹੋ ਗਿਆ ਕਿ ਲੋਕ ਅੱਜ ਵੀ ਜਿਹੜੇ ਨੇ ਉਹ ਧਰਮ ਦੀ ਰਾਜਨੀਤੀ 'ਚ ਨਹੀਂ ਪੈਂਦੇ। ਅੱਜ ਲੋਕ ਜਿਹੜੇ ਨੇ, ਅੱਜ ਦਾ ਜਿਹੜਾ ਨੌਜਵਾਨ ਹੈ, ਅੱਜ ਦਾ ਜਿਹੜਾ ਵੋਟਰ ਹੈ, ਉਹ ਕੰਮ ਦੀ ਰਾਜਨੀਤੀ ਨੂੰ ਤਰਜੀਹ ਦਿੰਦਾ, ਨਾ ਕਿ ਧਰਮ ਦੀ। ਇਹਨਾਂ ਪਾਰਟੀਆਂ ਨੇ ਬਹੁਤ ਪ੍ਰਚਾਰ ਕੀਤਾ, ਪੰਥਕ ਸੀਟ ਹੈ ਜੀ, ਪੰਥ ਖਤਰੇ 'ਚ ਹੈ ਜੀ, ਫਲਾਣਾ ਹੈ ਜੀ, ਢਿੰਗੜਾ ਜੀ, ਪਰ ਨਹੀਂ, ਲੋਕਾਂ ਨੇ ਜਿਹੜਾ ਤਰਜੀਹ ਦਿੱਤੀ ਹੈ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਪਿਛਲੇ 3.75 ਸਾਲ ਦੀ ਜਿਹੜੀਆਂ ਡਿਵੈਲਪਮੈਂਟ ਕਰਾਈਆਂ ਗਈਆਂ, ਚਾਹੇ ਉਹ ਬਿਜਲੀ ਦੇ ਬਿੱਲ ਹੋਣ, ਚਾਹੇ ਉਹ ਸਿੱਖਿਆ ਕ੍ਰਾਂਤੀ ਹੈ, ਚਾਹੇ ਉਹ ਸਿਹਤ ਕ੍ਰਾਂਤੀ ਹੈ, ਚਾਹੇ ਉਹ ਸੜਕਾਂ ਬਣਾਉਣ ਦੀ ਕ੍ਰਾਂਤੀ ਹੈ, ਚਾਹੇ ਉਹ ਟੋਲ ਪਲਾਜ਼ਾ ਫ੍ਰੀ ਕਰਨ ਦੀ ਕ੍ਰਾਂਤੀ ਹੈ, ਚਾਹੇ ਉਹ ਸੜਕ ਸੁਰੱਖਿਆ ਫੋਰਸ ਬਣਾਉਣ ਦੀ ਕ੍ਰਾਂਤੀ ਹੈ, ਲੋਕਾਂ ਨੇ ਇਸ ਚੀਜ਼ ਨੂੰ ਤਰਜੀਹ ਦਿੱਤੀ ਹੈ।
ਸਭ ਤੋਂ ਪਹਿਲਾਂ ਜੀ ਤਰਨਤਾਰਨ ਵਾਸੀਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਵਿਕਾਸ ਦੀ ਰਾਜਨੀਤੀ ਨੂੰ, ਚੰਗੀ ਰਾਜਨੀਤੀ ਨੂੰ ਪਹਿਲ ਦੇ ਕੇ ਇਹ ਜਿੱਤ ਦਾ ਫਤਵਾ ਦਿੱਤਾ ਆਮ ਆਦਮੀ ਪਾਰਟੀ ਨੂੰ। ਅਸੀਂ ਧੰਨਵਾਦੀ ਹਾਂ ਜੀ ਉਹਨਾਂ ਦੇ। ਇੱਥੋਂ ਲੋਕਾਂ ਨੇ ਦੱਸਤਾ ਕਿ ਕੋਈ ਡਰ ਦੀ ਰਾਜਨੀਤੀ ਨਾਲ ਜਾਂ ਧੋਖੇ ਦੀ ਰਾਜਨੀਤੀ ਨਾਲ ਕੰਮ ਨਹੀਂ ਚੱਲਣਾ। ਵਿਕਾਸ ਨਾਲ ਤੇ ਲੋਕਾਂ ਦੀ ਹਮਦਰਦੀ ਕਰਨ ਨਾਲ ਤੇ ਲੋਕਾਂ ਦੇ ਨਾਲ ਖੜਨ ਨਾਲ ਹੀ ਰਾਜ ਭਾਗ ਮਿਲਦੇ ਨੇ। ਸੋ ਆਮ ਆਦਮੀ ਪਾਰਟੀ ਪਹਿਲਾਂ ਵੀ ਇਹ 'ਤੇ ਅਟੱਲ ਸੀਗੀ, ਹੁਣ ਵੀ ਅੱਗੇ ਰਹੇਗੀ। ਇਹ ਸੈਮੀਫਾਈਨਲ ਸੀਗਾ ਸਾਡਾ, ਜਿਹੜਾ ਹੁਣ ਅੱਗੇ 27 ਦੇ ਵਿੱਚ ਅਸੀਂ ਦੁਬਾਰਾ ਆਮ ਆਦਮੀ ਪਾਰਟੀ ਤਿਆਰੀ ਕਰਕੇ ਰਿਪੀਟ ਕਰੂਗੀ। ਦੁਬਾਰਾ ਆਮ ਆਦਮੀ ਪਾਰਟੀ ਦੀ ਸਰਕਾਰ ਲੋਕ ਬਣਾਉਣਗੇ।
ਬਹੁਤ ਮੁਬਾਰਕਾਂ ਸਾਡੇ ਵਿਦੇਸ਼ਾ ਜੀ, ਸਾਡੇ ਬਲਾਕ ਇੰਚਾਰਜ ਜਿਹੜੇ ਨੇ, ਔਰ ਡਾਕਟਰ ਅਜੇ ਗੁਪਤਾ ਐਮਐਲਏ ਜੀ ਆਏ ਨੇ। ਸਾਨੂੰ ਬਹੁਤ ਖੁਸ਼ੀ ਆ, ਬੜਾ ਮਾਣ ਵਾਲੀ ਗੱਲ ਆ ਕਿ ਸਾਡੇ ਵਰਕਰਾਂ ਦੀ ਮਿਹਨਤ ਰੰਗ ਲੈ ਕੇ ਆਈ ਆ। ਇਹ ਉਹ ਪਾਰਟੀ ਆ, ਹਰ ਵਰਗ ਨੂੰ ਨਾਲ ਲੈ ਕੇ ਚੱਲਦੀ ਹੈ। ਦੇਖੋ, ਕੋਈ ਵੀ ਬਹੁਤ ਖੁਸ਼ੀ ਵਾਲੀ ਗੱਲ ਆ, ਬਹੁਤ ਮੁਬਾਰਕਾਂ। ਆਫਿਸ ਆਮ ਆਦਮੀ ਪਾਰਟੀ ਦਾ, ਉਹਦੇ ਜਸ਼ਨ ਮਨਾਏ ਜਾ ਰਹੇ ਨੇ। ਬੜੀ ਖੁਸ਼ੀ ਵਾਲੀ ਗੱਲ ਆ ਤੇ ਬੜਾ ਬੜਾ ਫਖਰ ਵਾਲੀ ਗੱਲ ਆ, ਬੜੇ ਮਾਣ ਵਾਲੀ ਗੱਲ ਆ ਕਿ ਸਾਡੇ ਵਲੰਟੀਅਰ ਦੀ ਸਾਰੇ ਮਿਹਨਤ ਰੰਗ ਲੈ ਕੇ।
ਬਹੁਤ ਅੱਜ ਖੁਸ਼ੀ ਭਰਿਆ ਦਿਨ ਹੈ ਜੀ ਆਮ ਆਦਮੀ ਪਾਰਟੀ ਵਾਸਤੇ ਔਰ ਤਰਨਤਾਰਨ ਵਾਸੀਆਂ ਵਾਸਤੇ ਔਰ ਪੰਜਾਬ ਵਾਸਤੇ ਕਿ ਅੱਜ ਆਮ ਆਦਮੀ ਪਾਰਟੀ ਨੇ ਉਸ ਹਲਕੇ ਦੇ ਵਿੱਚ ਜਿੱਤ ਦਰਜ ਕੀਤੀ ਹੈ ਜਿਹਨੂੰ ਇੱਕ ਪੰਥਕ ਹਲਕਾ ਕਿਹਾ ਜਾਂਦਾ ਸੀ। ਸੋ ਅਸੀਂ ਖੁਸ਼ੀ ਦੀ ਲਹਿਰ ਇਸ ਪਿੱਛੇ ਵੀ ਜ਼ਿਆਦਾ ਵਾ ਕਿ ਪੰਥ ਵਾਲੇ ਜਿਹੜੇ ਕੱਟੜਵਾਦੀ ਸੋਚਦੇ ਸੀ ਕਿ ਪੰਥਕ, ਉਹ ਵੀ ਸਾਡੇ ਨਾਲ ਨੇ। ਉਹਨਾਂ ਨੇ ਵੀ ਮੋਹਰ ਲਾਈ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਧਰਮ ਦੀ ਰਾਜਨੀਤੀ ਨਹੀਂ ਕਰਦੀ, ਕੰਮਾਂ ਦੀ ਰਾਜਨੀਤੀ ਕਰਦੀ ਹੈ ਔਰ ਇਸ ਸੋਚ ਕੇ ਉਹਨਾਂ ਨੇ ਮੋਹਰ ਲਾਈ ਹੈ। ਸੋ ਅੱਜ ਬਹੁਤ ਖੁਸ਼ੀ ਦੀ ਗੱਲ ਹੈ ਜੀ।
Fastway ਚੈਨਲ ਵੇਖ ਰਹੇ ਮੇਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਭੰਡਾਰੀ ਪੁਲ ਤੇ ਆਏ ਹਾਂ, ਜਿੱਥੇ ਆਮ ਆਦਮੀ ਪਾਰਟੀ ਦਾ ਸ਼ਹਿਰੀ ਦਫ਼ਤਰ ਹੈ ਤੇ ਇੱਥੇ ਤਰਨਤਾਰਨ ਜਿਮਨੀ ਚੋਣ ਨੂੰ ਲੈ ਕੇ ਪਾਰਟੀ ਵਰਕਰਾਂ ਵਿੱਚ ਵੱਡਾ ਉਤਸ਼ਾਹ ਪਾਇਆ ਜਾ ਰਿਹਾ ਹੈ। ਢੋਲ ਦੇ ਡਗੇ ਤੇ ਇੱਥੇ ਪਾਰਟੀ ਵਰਕਰ ਭੰਗੜੇ ਪਾ ਰਹੇ ਹਨ, ਲੱਡੂ ਵੰਡ ਰਹੇ ਹਨ ਤੇ ਖੁਸ਼ੀ ਮਨਾ ਰਹੇ ਹਨ। ਕਿਤੇ ਨਾ ਕਿਤੇ ਇਸ ਇਤਿਹਾਸਕ ਜਿੱਤ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਨਵਾਂ ਜੋਸ਼ ਜਾਗਿਆ ਹੈ ਤੇ ਆਉਣ ਵਾਲੀਆਂ ਚੋਣਾਂ ਦੇ ਵਿੱਚ ਇਹਨਾਂ ਦਾ ਕਹਿਣਾ ਹੈ ਕਿ ਉਹ ਵੱਡੇ ਪੱਧਰ ਤੇ ਲੀਡ ਲੈ ਕੇ ਇੱਕ ਵਾਰੀ ਫਿਰ ਸਰਕਾਰ ਬਣਾਉਣਗੇ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।